ਮੋਦੀ ਸ਼ਾਹ ਹਾਏ ਹਾਏ, ਅਮਿਤ ਸ਼ਾਹ ਹਾਏ ਹਾਏ, ਅਮਿਤ ਸ਼ਾਹ ਹਾਏ। ਮੋਦੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਅਮਿਤ ਸ਼ਾਹ ਮੁਰਦਾਬਾਦ, ਅਮਿਤ ਸ਼ਾਹ ਹਾਏ ਹਾਏ। ਮੋਦੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਮੋਦੀ ਸਰਕਾਰ ਹਾਏ ਹਾਏ, ਹਾਏ ਹਾਏ ਹਾਏ। ਮੋਦੀ ਹਾਏ ਹਾਏ ਹਾਏ। ਅਮਿਤ ਸ਼ਾਹ ਹਾਏ ਹਾਏ, ਹਾਏ ਹਾਏ ਹਾਏ। ਅਮਿਤ ਸ਼ਾਹ ਹਾਏ ਹਾਏ ਹਾਏ। ਮੁਰਦਾਬਾਦ, ਮੁਰਦਾਬਾਦ। ਸਰਕਾਰ ਮੁਰਦਾਬਾਦ, ਬੀਜੇਪੀ ਸਰਕਾਰ ਮੁਰਦਾਬਾਦ, ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਅਮਿਤ ਸ਼ਾਹ ਹਾਏ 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 ਹਾਏ।
ਕੀਤਾ ਜਾ ਰਿਹਾ, ਕੀ ਰੀਜ਼ਨ ਹੈਗਾ?
ਅੱਜ ਸਾਡੇ ਪੂਰੇ ਪੰਜਾਬ ਦੇ ਵਿੱਚ ਸਾਡੇ ਕਾਂਗਰਸ ਪਾਰਟੀ ਦੇ ਜਿਹੜੇ ਪ੍ਰਧਾਨ ਹੈ ਰਾਜਾ ਵੜਿੰਗ ਜੀ, ਉਹਨਾਂ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਅਸੀਂ ਸਾਰੇ ਕਾਂਗਰਸ ਕਮੇਟੀ ਦੇ ਅ, ਜ਼ਿਲ੍ਹਾ ਲੈਵਲ ਤੇ ਧਰਨਾ ਦਿੱਤਾ ਔਰ ਅਮਿਤ ਸ਼ਾਹ, ਜਿਨ੍ਹਾਂ ਨੇ ਅੰਬੇਦਕਰ ਜੀ ਦੇ ਖਿਲਾਫ ਅ, ਮਾੜੀ ਟਿੱਪਣੀ ਕੀਤੀ ਹੈ, ਉਹਨਾਂ ਦੇ ਖਿਲਾਫ ਅਸੀਂ ਇੱਥੇ ਧਰਨਾ ਦਿੱਤਾ ਔਰ ਉਹਨਾਂ ਦੇ ਖਿਲਾਫ ਪ੍ਰੋਟੈਸਟ ਕੀਤਾ, ਕਿਉਂਕਿ ਅੰਬੇਦਕਰ ਜੀ ਜਿਹੜੇ ਆ ਸਾਡੇ ਸੰਵਿਧਾਨ ਦੇ ਨਿਰਮਾਤਾ ਹੀ ਨਹੀਂ, ਲੱਖਾਂ ਲੋਕਾਂ, ਕਰੋੜਾਂ ਲੋਕਾਂ ਦੇ ਦਿਲਾਂ ਦੇ ਵਿੱਚ ਵਸਦੇ ਆ ਔਰ ਉਹਨਾਂ ਨੇ ਮਤਲਬ ਲੋਕਾਂ ਦੇ ਦਿਲਾਂ ਤੇ ਰਾਜ ਕੀਤਾ। ਉਹਨਾਂ ਬਾਰੇ ਬੋਲਣਾ ਔਰ ਸੰਵਿਧਾਨ ਦਾ ਘਾਣ ਕਰਨਾ ਅਮਿਤ ਸ਼ਾਹ ਲਈ ਇੱਕ ਸ਼ਰਮਨਾਕ ਗੱਲ ਹੈ। ਅਸੀਂ ਸਾਰੇ ਉਹਦੀ ਨਿਖੇਧੀ ਕਰਨੇ ਆ। ਅਗਰ ਉਹ ਆਪਣੀ ਇਹੋ ਜਿਹੀ ਸ਼ਬਦਾਵਲੀ ਤੋਂ ਨਾ ਹਟੇ ਤੇ ਇਹੋ ਜਿਹਾ ਪੂਰੇ ਅ, ਹਿੰਦੁਸਤਾਨ ਦੇ ਵਿੱਚ ਪ੍ਰੋਟੈਸਟ ਹੋਣਗੇ, ਹੋ ਵੀ ਰਹੇ ਆ ਔਰ ਇਹਨੂੰ ਹੋਰ ਜ਼ਿਆਦਾ ਤੇਜ਼ ਕੀਤਾ ਜਾਏਗਾ। ਮੈਂ ਆਪਣੇ ਸਾਰੇ ਕਾਂਗਰਸੀ ਕਾਰਜਕਰਤਾ, ਲੀਡਰ ਸਾਹਿਬਾਨ ਦਾ ਧੰਨਵਾਦੀ ਹਾਂ ਕਿ ਜਿਨ੍ਹਾਂ ਨੇ ਅੰਬੇਦਕਰ ਜੀ ਦੇ ਪ੍ਰਤੀ ਆਪਣੀ ਸ਼ਰਧਾ ਰੱਖਦੇ ਹੋਏ ਇਹ ਪ੍ਰੋਟੈਸਟ ਮਾਰਚ ਕੀਤਾ ਔਰ ਉਹਨਾਂ ਨੂੰ ਉਹਨਾਂ ਦਾ ਆਈਨਾ ਦਿਖਾਇਆ। ਬਹੁਤ ਬਹੁਤ ਧੰਨਵਾਦ। ਜੈ ਹਿੰਦ, ਜੈ ਭਾਰਤ।
ਉਹ ਪੰਜਾਬ ਕਾਂਗਰਸ ਦੇ ਵੱਲੋਂ ਉਲੀਕਿਆ ਗਿਆ। ਜਿਹੜੀ ਮਾੜੀ ਸ਼ਬਦਾਵਲੀ ਅਮਿਤ ਸ਼ਾਹ ਜੀ ਨੇ ਰਾਜ ਸਭਾ ਦੇ ਵਿੱਚ ਸਾਡੇ ਸੰਵਿਧਾਨ ਦੇ ਨਿਰਮਾਤਾ, ਜਿਹੜੇ ਕਰੋੜਾਂ ਲੋਕਾਂ ਦੇ ਹਿਰਦੇ 'ਚ ਵਸਦੇ ਨੇ, ਉਹਨਾਂ ਦੇ ਵਿਰੁੱਧ ਇੱਕ ਅਭੱਦਰ ਟਿੱਪਣੀ ਕੀਤੀ ਹੈ, ਉਸ ਦੇ ਵਿਰੋਧ 'ਚ ਇਹ ਜ਼ਿਲ੍ਹਾ ਕਾਂਗਰਸ ਦੇ ਸਾਡੇ ਪ੍ਰਧਾਨ ਨਰੇਸ਼ ਪੁਰੀ ਜੀ, ਉਹਨਾਂ ਦੀ ਅਗਵਾਈ 'ਚ ਦਿੱਤਾ ਜਾ ਰਿਹਾ। ਸਾਡੇ ਸਾਰੇ ਕਾਉਂਸਲਰ ਸਾਥੀ, ਸਾਡੇ ਬਲਾਕ ਪ੍ਰਧਾਨ ਸਾਰੇ ਉਹਨਾਂ ਦੇ ਨਾਲ ਨੇ। ਮੈਂ ਕਹਿੰਦਾ ਭਈ ਇੰਨੀ ਸ਼ਰਮਨਾਕ ਇਹ ਟਿੱਪਣੀ ਉਹਨਾਂ ਨੇ ਕੀਤੀ ਹੈ ਭਈ ਉਹਨਾਂ ਨੂੰ ਨਜ਼ਰ ਹੀ ਕੁਛ ਨਹੀਂ ਆ ਰਿਹਾ ਸਿਵਾਏ ਦਲਿਤਾਂ ਨੂੰ। ਦਲਿਤ ਵਿਰੋਧੀ ਨੇ ਇਹ ਸਰਕਾਰ ਜਿਹੜੀ ਹੈ, ਦਲਿਤ ਵਿਰੋਧੀ ਹੈ। ਉਹਨਾਂ ਦੇ ਵਿਰੁੱਧ ਇਹ ਨਿੱਤ ਨਏ ਸ਼ੜਯੰਤਰ ਕਰਦੀ ਹੈ। ਇਹਨਾਂ ਦਾ ਕਹਿਣੀ ਔਰ ਕਥਨੀ ਦੇ ਵਿੱਚ ਅੰਤਰ ਹੈ। ਮੈਂ ਉਮੀਦ ਕਰਨਾ ਭਈ ਪੂਰਾ ਭਾਰਤ ਵਰਸ਼ ਡਾਕਟਰ ਅੰਬੇਦਕਰ ਜੀ ਦੇ ਨਾਲ ਹੈ। ਅਗਰ ਅੱਜ ਅਸੀਂ ਇਹ ਆਜ਼ਾਦੀ ਦੀ ਸਾਂਸ ਲੈ ਰਹੇ ਹਾਂ, ਸਾਨੂੰ ਇਹ ਬੋਲਣ ਦਾ ਹੱਕ, ਸਾਨੂੰ ਇਹ ਰਾਈਟ ਟੂ ਲਿਵ ਦਾ ਹੱਕ ਸਾਡਾ ਸੰਵਿਧਾਨ ਦਿੰਦਾ। ਉਹਦੇ ਉਹ ਨਿਰਮਾਤਾ ਨੇ ਅੰਬੇਦਕਰ ਜੀ, ਉਹਨਾਂ ਦਾ ਅਪਮਾਨ ਕਰਨਾ ਇਹ ਸੰਵਿਧਾਨ ਦਾ ਅਪਮਾਨ ਹੈ, ਇਹ ਸਹਿਣ ਨਹੀਂ ਕੀਤਾ ਜਾਏਗਾ। ਜੋ ਫੌਰਨ ਅਮਿਤ ਸ਼ਾਹ ਜੀ ਆਪਣੇ ਕੀਤੇ ਤੋਂ, ਪਛਤਾਵੇ ਤੋਂ ਮਾਫੀ ਮੰਗਣ ਜਾਂ ਆਪਣੇ ਅਸਤੀਫਾ ਦੇਣ ਆਪਣੇ
ਆਪਣੀ ਵਜ਼ੀਰੀ ਤੋਂ।
ਤੇ ਮੈਂ ਇਹਨਾਂ ਸ਼ਬਦਾਂ ਦੇ ਨਾਲ ਤੁਹਾਡਾ ਆਏ ਹੋਏ ਸਾਥੀਆਂ ਦਾ ਵੀ ਅਗਰ ਸਾਨੂੰ ਇਸ ਸੰਵਿਧਾਨ ਬਚਾਉਣ ਲਈ ਹੋਰ ਵੀ ਕੜੇ ਕਦਮ ਲੈਣੇ ਪੈਂਦੇ, ਉਹ ਅਸੀਂ ਚੁੱਕਾਂਗੇ।